ਵੀਰੋ, Grok ਨਵੀਂ ਟੈਕਨੋਲੋਜੀ ਆ ਗਈ ਆ, ਇਹ ਸਭ ਕੁਝ ਦੱਸੀ ਜਾਂਦੀ, ਜੋ ਮਰਜ਼ੀ ਪੁੱਛ ਲਓ। ਤੇ ਸਾਡੇ ਇਲਾਕੇ ਦੇ ਬੰਦੇ ਇਕੱਠੇ ਹੋਏ, ਕਹਿੰਦੇ ਆਪਾਂ ਵੀ Grok ਕੋ ਕੁਝ ਪੁੱਛਦੇ ਆ। ਤੇ ਅਸੀਂ ਪੁੱਛਿਆ ਵੀ ਦੱਸ ਫਿਰ, ਬਾਪੂ ਸੂਰਤਾ ਸੋਂ ਦੀ ਸਹੇਲੀ ਕਿਹੜੀ ਸੀ ਜਿਹੜਾ ਪਿਛਲੇ ਮਹੀਨੇ ਮਰ ਗਿਆ? Grok ਨੇ ਦੱਸਤਾ। Grok ਕਹਿੰਦਾ ਬਾਪੂ ਸੂਰਤਾ ਸੋਂ ਦੀ ਸਹੇਲੀ ਸੀ ਨਾਮੋ। ਸਾਰੇ ਇਲਾਕੇ ਦੇ ਬੰਦੇ ਹਿੱਲ ਗਏ ਹੈ। ਤੇ ਸਾਡੇ ਇਲਾਕੇ ਦੇ ਇੱਕ ਮੁੰਡੇ ਨੇ Grok ਨੂੰ ਗਾਲ ਕੱਢੀ, ਗਾਲ ਕੱਢੀ, ਕਹਿੰਦਾ ਡੋਚੂਆ ਆ ਡੂਸਿਆ ਡੂਸਿਆ ਡੂਸਿਆ, ਤੈਨੂੰ ਕਿਵੇਂ ਪਤਾ? ਅੱਗਿਓਂ Grok ਨੇ ਉਹਨੂੰ ਗਾਲ ਕੱਢੀ, ਉਹ ਟੈਂਪੂਆ, ਮੈਨੂੰ ਸਭ ਪਤਾ ਆ ਮੈਨੂੰ। ਓਹੋ ਹੋ, Grok ਕਹਿੰਦਾ ਮੈਨੂੰ ਇਹ ਵੀ ਪਤਾ ਆ ਵੀ ਨਾਮੋ ਦਾ ਦੂਜਾ ਆਸ਼ਕ ਬੂਟਾ ਸੀ, ਨਾਮੋ ਨੇ ਦੋਵਾਂ ਨੂੰ ਪਿੱਛੇ ਲਾਇਆ ਹੋਇਆ ਸੀ। ਸਾਡੇ ਇਲਾਕੇ ਦੇ ਬੰਦੇ ਹਿੱਲ ਗਏ ਹੈ। Grok ਕਹਿੰਦਾ ਮੈਨੂੰ ਇਹ ਵੀ ਪਤਾ ਵੀ ਸੂਰਤਾ ਸੋ ਉਹਨੂੰ ਚੂੜੀਆਂ ਲਿਆ ਕੇ ਦਿੰਦਾ ਹੁੰਦਾ ਸੀ ਨਾਮੋ ਨੂੰ, ਤੇ ਬੂਟਾ ਸੁਰਖੀ ਬਿੰਦੀ ਲਿਆ ਕੇ ਦਿੰਦਾ ਹੁੰਦਾ ਸੀ। Grok ਕਹਿੰਦਾ ਮੈਨੂੰ ਇਹ ਵੀ ਪਤਾ ਵੀ ਇੱਕ ਵਾਰ ਛਪਾਰ ਦੇ ਮੇਲੇ ਤੇ ਨਾਮੋ ਗਈ ਤੇ ਉਹਦੇ ਪਿੱਛੇ ਗਏ ਤੇ ਲੋਕਾਂ ਕੋਲ ਇਹਨਾਂ ਜੁੱਤੀਆਂ ਖਾਧੀਆਂ ਸੀ। Grok Grok ਕਹਿੰਦਾ ਮੈਨੂੰ ਇਹ ਵੀ ਪਤਾ ਵੀ ਇੱਕ ਵਾਰ ਪੰਚਾਇਤ ਹੋਈ ਸੀ ਤੇ ਬਾਪੂ ਸੂਰਤਾ ਸੌਂ ਦੇ ਤੇ ਬੂਟੇ ਦੇ ਦੋਵਾਂ ਦੇ ਜੁੱਤੀਆਂ ਵੱਜੀਆਂ ਸੀ ਤੇ ਨਾਮੋ ਮੁੱਕਰ ਗਈ। ਨਾਮੋ ਕਹਿੰਦੀ ਮੈਂ ਇਹਨਾਂ ਨੂੰ ਜਾਣਦੀ ਨਹੀਂ। ਜਦੋਂ ਆਹ ਸਾਰੀਆਂ ਗੱਲਾਂ ਦੱਸੀਆਂ, ਸਾਡੇ ਇਲਾਕੇ ਦੇ ਬੰਦੇ ਤੇ ਹਿੱਲ ਗਏ, ਜਿੰਨੇ ਬੁੱਢੇ ਕਹਿੰਦੇ ਆਹ ਗੱਲਾਂ ਸਾਰੀਆਂ ਹੋਈਆਂ। ਹੁਣ ਤਾਂ ਬੂਟਾ ਵੀ ਮਰ ਗਿਆ, ਨਾਮੋ ਵੀ ਮਰ ਗਈ, ਤੇ ਪਿਛਲੇ ਮਹੀਨੇ ਸੂਰਤਾ ਸੋਂ ਵੀ ਮਰ ਗਿਆ। ਪਰ Grok ਨੇ ਉਹਨਾਂ ਦਾ ਪੂਰਾ ਇਤਿਹਾਸ ਦੱਸਤਾ ਵੀ ਇਹਨਾਂ ਦੋਵਾਂ ਨੇ ਜੁੱਤੀਆਂ ਖਾਧੀਆਂ ਸੀ ਨਾਮੋ ਦੇ ਚੱਕਰ 'ਚ। ਨਾਲੇ Grok ਨੇ ਇਹ ਵੀ ਦੱਸਤਾ, Grok ਨੇ ਇਹ ਵੀ ਦੱਸਤਾ ਵੀ ਇੱਕ ਵਾਰ ਨਾਮੋ ਨੇ ਨਾਮੋ ਦੇ ਘਰ ਵਾਲੇ ਨੇ ਬੂਟੇ ਦੇ ਵੀ ਛਿੱਤਰ ਫੇਰੇ ਸੀ, ਇਹ ਵਾਰ-ਵਾਰ ਉਹਦੇ ਘਰ ਦੇ ਅੱਗੇ ਘੁੰਮਦਾ ਸੀ। ਤੇ ਇੱਕ ਵਾਰ ਬਾਪੂ ਸੂਰਤਾ ਸੋਂ ਨੇ ਵੀ ਜਵਾਨੀ ਜੁੱਤੀਆਂ ਖਾਧੀਆਂ ਸੀ। ਉਹ ਵਾਹ ਬਈ, ਮੰਨ ਗਏ Grok ਨੂੰ, ਮੰਨ ਗਏ। ਲਵ you Grok ਯਾਰ, ਤੂੰ ਤੇ ਸਭ ਕੁਝ ਦੱਸੀ ਜਾਂਦਾ। ਵੀਰੋ, ਵੀਡੀਓ ਸ਼ੇਅਰ ਕਰ ਦਿਓ, ਬੜੀ ਕੰਮ ਦੀ ਗੱਲ ਆ। ਧੰਨਵਾਦ।